ਆ ਦੇਖੋ ਵੀਰ ਜੀ, ਕਿਸੇ ਮੰਤਰੀ ਦੇ ਆਉਣ ਕਾਰਨ ਜਿਹੜੀਆਂ ਸੇਵਾ ਵਾਲੀਆਂ ਟਰਾਲੀਆਂ ਆਈਆਂ ਸੀ, ਵੀਰ ਸੇਵਾ ਕਰਦੇ ਨੇ, ਉਹਨਾਂ ਨੂੰ ਵੀ ਰੋਕਿਆ ਜਾਂਦਾ। ਤੇ ਇੱਕ ਤਾਂ ਉਹ ਵਿਚਾਰੇ ਸੇਵਾ ਕਰਦੇ ਆ ਤੇ ਉੱਪਰੋਂ ਦੂਸਰਾ ਪ੍ਰਸ਼ਾਸਨ ਜਿਹੜਾ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ। ਤੁਸੀਂ ਇਹ ਦੇਖੋ ਵੀਡੀਓ ਦੇ ਵਿੱਚ ਕੀ ਜਿਹੜਾ ਉੱਥੇ ਮਾਹੌਲ ਬਣਿਆ ਤੇ ਸੇਵਾ ਵਾਲੀਆਂ ਟਰਾਲੀਆਂ ਜਿਹੜੀਆਂ ਕੋਈ ਹਰਾ ਚਾਰਾ ਲੈ ਕੇ ਆਉਂਦੇ, ਉਹਨਾਂ ਨੂੰ ਰੋਕਿਆ ਜਾਂਦਾ। ਆ ਦੇਖੋ ਵੀਡੀਓ ਦੇ ਵਿੱਚ।
ਲੈਂਦਾ ਕੋਈ ਜੇ ਲੀਡਰ ਸਾਰ ਲੈਂਦਾ ਤਾਂ ਕਿਹੜੇ ਸਾਰ ਲਈ ਕੇ ਪਿੰਡ ਵਾਲੇ ਦੀ ਅਗਲੇ ਲੀਡਰ ਨੇ।
50 ਟਰਾਲੇ ਵੰਡੇ ਹੁੰਦੇ ਤੇ 50 ਟਰਾਲੇ ਸਾਡੇ ਕੈਂਪ ਨੇ ਕਿੰਨੇ, ਕਿਹੜੇ ਇੱਕ ਐਸਡੀਐਮ ਨੇ, ਕਿਹੜੇ ਮੰਤਰੀ ਨੇ, ਕਿਹੜੇ ਡਿਪਟੀ ਨੇ ਇੱਥੇ ਕੋਈ ਆਣ ਕੇ ਦਿੱਤਾ ਕੁਝ ਦੱਸੋ? 50 ਟਰਾਲੇ
ਯਾਰ, ਇੱਕ ਫੋਟੋਆਂ ਲਈ ਆਉਂਦੇ ਆ ਸਾਰੇ, ਫੋਟੋਆਂ ਖਿਚਾ ਕੇ ਨਹੀਂ ਕਰਨਾ।
ਉੱਥੇ ਜਾਂਦੇ ਕਰੋੜਾਂ
ਜੇ ਸਰਕਾਰ ਚਾਹਵੇ ਇਹ ਬੰਨ ਪਹਿਲਾਂ ਪੱਕੇ ਕਰੀਏ, ਇਹ ਮੌਕਾ ਹੀ ਨਾ ਦੇਈਏ ਆਪਾਂ।
ਮਹਾਰਾਜ ਦੱਸੋ, ਦਿੱਤਾ ਕਿਹਨੇ ਕੁਝ? ਦਿੱਤਾ, ਦਿੱਤਾ ਕਿਹਨੇ ਕੁਝ? ਆ ਕਿਹੜਾ ਮੰਤਰੀ ਆਉਣਾ, ਕੀ ਦੇਣਾ ਉਹਨੇ ਆ ਕੇ? ਦੱਸੇ ਕੀ ਦੇਣਾ? ਲੈ ਕੇ ਆਵੇ ਟਰਾਲੇ, ਟਰਾਲੇ ਲੈ ਕੇ ਆਵੇ, ਇੱਥੇ ਆਉਣ ਦਿੰਦੇ ਉਹਨੂੰ।
ਜੇ ਆਊਗਾ, ਉੱਥੇ ਬੰਨ ਤੇ ਗੱਡੀਆਂ ਖਿਲਾਰੋ, ਤੁਰ ਕੇ ਲਿਆਓ, ਤੋਰ ਕੇ ਲਿਆਓ, ਹਾਲਾਤ ਵਿਖਾਓ ਸਾਰੇ, ਤੋਰ ਕੇ ਵਿਖਾਓ।
ਕਿੰਨੇ ਨੇ ਪਿੰਡ ਵਾਲੇ ਇੱਥੋਂ ਗੱਡੀ ਨਹੀਂ ਲੰਘਣ ਮੇਰੀ ਕਿਸੇ ਦੀ। ਲੈ ਕੇ ਆਏ, ਉਹਨਾਂ ਨੂੰ ਇਹ ਗਾਲਾਂ ਕੱਢਣ ਦੇ। ਯਾਰ ਅਸੀਂ ਅੱਗੇ ਲਾਉਣੇ ਵਾ, ਪਰ ਵੇਖੋ ਵੀ ਅਸੀਂ ਪੁੱਛਣ ਦੇ, ਇੱਧਰ ਵੇਖ, ਆ ਪੁੱਛਣ ਦੇ ਕਿੰਨੂੰ ਕਿੰਨੂੰ ਚਾਹੀਦੇ। ਤੁਸੀਂ ਯਾਰ ਗਾਲਾਂ ਕੱਢਣ ਦੇ ਫਿਰ ਕੀ ਜੇ ਅਫਸਰ ਉਹਨਾਂ ਦੇ ਪੱਠੇ ਖਾਲੀ ਆ? ਅਸੀਂ ਲੋਕਾਂ ਲਈ ਲਿਆਂਦੇ ਨਾ, ਸਾਡਾ ਆਪਣਾ ਹੈਗਾ ਇੱਥੇ ਕੋਈ? ਆਹ ਵੇਖੋ ਪ੍ਰਸ਼ਾਸਨ ਦੇ ਹਾਲਾਤ ਵੇਖੋ ਜੀ, ਉਲਟਾ ਗਾਲਾਂ ਕੱਢਣ ਦੇ। ਯਾਰ ਬੋਲਦੇ ਕਿੱਦਾਂ ਵੇ, ਸ਼ਰਮ ਨਹੀਂ ਆਉਂਦੀ?
ਪਤਾ ਕੀ ਗੱਲ ਆ?
ਓਏ ਯਾਰ, ਓਏ, ਓਏ, ਡਾਕਟਰ,
ਅੱਗੇ ਅੱਗੇ ਭੀੜ ਦਾ।
ਬਾਬਾ ਇਹ
ਆਵੇ, ਸਰਕਾਰ ਵੀ ਸਾਥ ਦੇਵੇ ਆ ਕੇ, ਕੈਂਪ ਲਾਇਆ ਆ।
ਪੱਠੇ ਲੈ ਕੇ ਆਏ, ਓਏ। ਟਰੈਕਟਰ ਪਾਸੇ ਕਰਨਾ ਇਹਨਾਂ ਨੇ। ਕਰੋ ਪਾਸੇ, ਲੈ ਜਾਓ ਚੁੱਕ ਕੇ ਇਹਨੂੰ।
ਉਹ ਲਿਜਾ ਨਹੀਂ ਰਹੇ ਬਾਹਰ ਤੁਸੀਂ ਟਰੈਕਟਰ।
ਉਹ ਗੁਰੂਆ ਰੋਹਬ ਪਾਉਂਦੇ, ਰੋਹਬ ਚੱਲਣ ਬੈਠੇ ਸਾਡਾ।
ਅਸੀਂ ਕਿੱਲੇ ਲੈ ਕੇ ਇੱਥੇ ਪੱਠੇ ਲਵਾਉਣ ਲੱਗੇ ਆ, ਸਾਨੂੰ ਯਾਰ ਉਲਟਾ ਹੀ ਸੇਵਾ ਕਰਨਾ ਆ, ਸਾਡੇ ਤੋਂ ਹੀ ਗਲ ਪੈਣ ਡੇ ਯਾਰ, ਕਿੰਨਾ ਸਰਕਾਰ ਕੁਝ ਕਰੇ।
ਉਤਰਿਆ, ਉਤਰਿਆ ਟਰੈਕਟਰ ਥੱਲੇ ਉੱਤਰ, ਮੈਂ ਵੇਹਨਾ ਟਰੈਕਟਰ ਇਹਨਾਂ ਕਿੱਦਾਂ ਪਾਸੇ ਕਰਦੇ ਆ।
ਯਾਰ ਅਸੀਂ ਤੁਹਾਡੀ ਵਰਦੀ ਦਾ ਲਿਹਾਜ਼ ਕਰਦੇ, ਸਤਿਕਾਰ ਕਰਦੇ ਆ।